ਲਓ ਜੀ, ਅਗਲੀ ਪਾਈਪ ਪਾਉਣ ਲੱਗੇ ਆ ਇਹ ਹੁਣ ਸਿਸਟਮ ਦੇ ਨਾਲ। ਤੁਸੀਂ ਦੇਖੋ ਵੀ ਧਰਤੀ ਦੀ ਹਿੱਕ ਪਾੜ ਕੇ ਵਿੱਚੋਂ ਪਾਣੀ ਕੱਢ ਰਹੇ ਨੇ। ਆਹ ਟਰੱਕ ਤੇ ਕਿੰਨੇ ਦਾ ਜਨਰੇਟਰ ਹੀ ਲੱਗੇ ਨੇ ਹਨਾ, ਤੇ ਕਿੱਡੀ ਧਾਰ ਆ ਪੈ ਰਹੀ ਹੈ। ਆਜੋ ਆਪਾਂ ਟਰੱਕ ਦੀ ਸ਼ਾਫਟ ਤੇ ਮੈਨੂੰ ਲੱਗਦਾ ਸਾਰਾ ਕੁਝ ਘੁੰਮ ਰਿਹਾ, ਉਹ ਜਨਰੇਟਰ ਵੀ ਆ, ਉਹ ਚੱਲ ਪਿਆ, ਦੇਖ ਲਓ ਸ਼ਾਫਟ। ਸਤਿ ਸ਼੍ਰੀ ਅਕਾਲ ਪੰਜਾਬੀ। ਪੰਜਾਬ ਪੰਜ ਆਬਾਂ ਦੀ ਧਰਤੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰਬਾਣੀ ਵੀ ਕਹਿੰਦੀ ਹੈ। ਸੋ ਇਸ ਪਾਣੀ ਜਿਹੜਾ ਸਾਡੇ ਪੰਜਾਬ ਦਾ, ਉਹ ਧਰਤੀ ਹੇਠਲਾ ਪਾਣੀ ਹੀ ਜ਼ਹਿਰੀਲਾ ਹੋ ਗਿਆ, ਅਨੇਕਾਂ ਤਰ੍ਹਾਂ ਦੇ ਤੱਤ ਸਾਡੇ ਪਾਣੀ ਚ ਆ ਗਏ। ਸੋ ਹੁਣ ਕੀ ਕਰਨ ਲੱਗੇ ਨੇ, ਜਿੰਨੇ ਵੀ ਸ਼ਹਿਰ ਹੈ ਤਕਰੀਬਨ, ਜਿਵੇਂ ਜਗਰਾਉਂ ਸਾਡਾ ਸ਼ਹਿਰ ਹੈ, ਤਾਂ ਜਗਰਾਉਂ ਦੇ ਵਿੱਚ ਜਿਹੜਾ ਧਰਤੀ ਹੇਠਲਾ ਪਾਣੀ ਹੈ, ਜਗਰਾਉਂ ਤੇ ਇਹਦੇ ਆਸ-ਪਾਸ ਦੇ ਇਲਾਕਿਆਂ ਦਾ ਕਹਿੰਦੇ ਪੀਣ ਯੋਗ ਨਹੀਂ ਰਿਹਾ। ਸੋ ਹੁਣ ਨਹਿਰਾਂ ਦਾ ਪਾਣੀ ਸਪਲਾਈ ਕਰਨ ਲਈ ਸ਼ਹਿਰ 'ਚ ਇੱਕ ਪਾਈਪਲਾਈਨ ਪਾਈ ਗਈ ਹੈ। ਦਰਅਸਲ ਉਹ ਪਾਣੀ ਨਹਿਰਾਂ ਦਾ ਨਹੀਂ ਹੋਣਾ, ਉਹ ਪਾਣੀ ਕਿਹਦਾ ਹੋਣਾ? ਆਓ ਮੈਂ ਤੁਹਾਨੂੰ ਜੁਗਾੜ ਦਿਖਾਉਣਾ। ਬੱਲਾ ਬੱਲਾ, ਤੁਸੀਂ ਕਹਿ ਦੋ ਵੀ ਐਡਾ ਵੱਡਾ ਜੁਗਾੜ, ਤੇ ਆਪਾਂ ਘਰੇ ਵੀ ਸਮਰਸੀਬਲ ਬੋਰ ਕਰਾਈ ਦੇ ਆ, ਪਰ ਆਹ ਤਾਂ ਯਾਰ ਐਂਡ ਹੀ ਹੋਇਆ ਪਿਆ ਮਿੱਤਰੋ, ਹੈਨਾ। ਇਹ ਜਗਰਾਉਂ 'ਚ ਨਹਿਰ ਦੇ ਨਾਲ ਨਾਲ ਤੇਰਾਂ ਬੋਰ ਹੋ ਚੁੱਕੇ ਨੇ, ਕੁਝ ਹੋਰ ਹੋਣੇ ਨੇ। ਤੇ ਤੁਸੀਂ ਆਹ ਟਰੱਕ ਦੇਖ ਲਓ, ਮਸ਼ੀਨ ਕਿੱਡੀ ਲੱਗੀ ਹੈ ਤੇ ਧਾਰ ਪੰਜਾਬੀਓ ਕਿੱਡੀ ਇਹ ਬਾਹਰ ਮਾਰ ਰਿਹਾ। ਦੇਖੋ, ਗੱਲ ਮੈਂ ਇਹ ਕਰਨੀ ਹੈ ਬਈ ਕੀ ਅਸੀਂ ਧਰਤੀ ਹੇਠਲਾ ਪਾਣੀ ਮੁਕਾ ਤਾਂ ਨਾ ਲਵਾਂਗੇ? ਜੇ ਨਹੀਂ ਮੁੱਕੂਗਾ ਤਾਂ ਜ਼ਹਿਰੀਲਾ ਜ਼ਰੂਰ ਹੋ ਜਾਊਗਾ, ਪਾਣੀ ਪੀਣ ਯੋਗ ਨਹੀਂ ਰਹਿਣਾ। ਕਿਉਂ? ਕਿਉਂਕਿ ਅਸੀਂ ਇੰਨੀਆਂ ਜਿਹੜੀਆਂ ਖਾਦਾਂ ਨੇ, ਇੰਨੇ ਰਸਾਇਣ ਆ ਜਿਹੜੇ ਫਸਲਾਂ ਤੇ ਪਾ ਕੇ ਪੰਜਾਬ ਨੂੰ ਉੱਜੜਨ ਵਰਗਾ ਬਣਾਤਾ। ਸੋ ਅੱਜ ਤੁਹਾਨੂੰ ਆਹ ਜੁਗਾੜ ਦਿਖਾਉਂਦੇ ਆ ਵੀ ਕਿੱਡਾ ਆਪਾਂ ਬੋਰ ਕਰਾਈ ਦਾ, ਇੱਕ ਮਸ਼ੀਨ ਆ ਜਾਂਦੀ ਹੈ, ਪਰ ਆਹ ਤਾਂ ਪੂਰਾ ਟਰੱਕ ਹੀ ਲਿਆਈ ਬੈਠੇ ਨੇ ਪੱਟੂ। ਸੋ ਦੇਖੋ ਬਈ ਹਨਾ ਕਿਵੇਂ ਤੇ ਇਹ ਬੋਰ ਹੁੰਦਾ, ਸਾਢੇ ਤਿੰਨ ਸੌ ਫੁੱਟ ਕਹਿੰਦੇ ਡੂੰਘਾ ਜਾਣਾ। ਤੇ ਦੇਖੋ ਧਰਤੀ ਦੀ ਹਿੱਕ ਪਾੜ ਰਿਹਾ ਹੈ, ਧਰਤੀ ਦੀ ਹਿੱਕ ਪਾੜ ਕੇ ਵਿੱਚੋਂ ਪਾਣੀ ਕੱਢ ਰਹੇ ਨੇ। ਆਹ ਟਰੱਕ ਤੇ ਕਿੰਨੇ ਦਾ ਜਨਰੇਟਰ ਹੀ ਲੱਗੇ ਨੇ ਹਨਾ, ਤੇ ਕਿੱਡੀ ਧਾਰ ਆ ਪੈ ਰਹੀ ਹੈ। ਆਜੋ ਆਪਾਂ ਉਧਰੋਂ ਚੱਲ ਕੇ ਵੀ ਤੁਹਾਨੂੰ ਮੈਂ ਦਿਖਾਉਣ ਦੀ ਨਾਲ ਨਾਲ ਕੋਸ਼ਿਸ਼ ਕਰਦਾ। ਤੇ ਐਚ ਪੀ ਹਿਮਾਚਲ ਨੰਬਰ ਟਰੱਕ ਹੈ ਤੇ ਹਨਾ ਬਾਈ ਹੋਰੀ ਲੱਗੇ ਸੀ, ਤਾਂ ਮੈਂ ਕਿਹਾ ਯਾਰ ਦਿਖਾ ਕੇ ਆਈਏ। ਬਾਰਾਂ ਤੇਰਾਂ ਬੋਰ ਜਗਰਾਉਂ ਚ ਇਦਾਂ ਦੇ ਹੋ ਚੁੱਕੇ ਨੇ ਤੇ ਆ ਹੋਰ ਹੋਣੇ ਬਾਕੀ ਨੇ। ਜੁਗਾੜ ਹੀ ਦੇਖੋ ਕਿੱਡਾ ਯਾਰ, ਐਡਾ ਜੁਗਾੜ, ਬੱਲਾ ਬੱਲਾ ਬੱਲਾ। ਆਹ ਟਰੱਕ ਦੀ ਸ਼ਾਫਟ ਤੇ ਮੈਨੂੰ ਲੱਗਦਾ ਸਾਰਾ ਕੁਝ ਘੁੰਮ ਰਿਹਾ, ਉਹ ਜਨਰੇਟਰ ਵੀ ਆ ਤੇ ਉਹ ਚੀਜ਼ ਉਹਨੂੰ ਘੁਮਾ ਰਹੀ ਆ। ਤੇ ਆਹ ਦੇਖੋ ਵੀ ਕਿੱਡਾ ਚੌੜਾ ਪਾਈਪ ਹੈ। ਤੇ ਅਸੀਂ ਟੋਆ ਪੱਟਦੇ ਸੀ ਤਾਂ ਇਸ ਧਰਤੀ ਤੇ ਪਾਣੀ ਆ ਜਾਂਦਾ ਹੁੰਦਾ ਸੀ। ਉਸ ਤੋਂ ਬਾਅਦ ਹਨਾ ਖੂਹ ਅਲੋਪ ਹੋਏ, ਫਿਰ ਨਲਕੇ ਅਲੋਪ ਹੋਏ, ਫਿਰ ਮੱਛੀ ਮੋਟਰਾਂ ਆ ਗਈਆਂ। ਹੁਣ ਉਹ ਵੀ ਕਿੰਨੇ ਡੂੰਘਾਈ ਤੇ ਜਾਣਗੀਆਂ, ਪੀਣ ਵਾਲਾ ਪਾਣੀ ਮਿਲ ਜੇ। ਸੋ ਪੰਜਾਬੀਓ, ਜੇ ਤੁਸੀਂ ਪਾਣੀ ਨਾ ਬਚਾ ਪਾਏ ਨਾ, ਤਾਂ ਮੈਨੂੰ ਲੱਗਦਾ ਨਹੀਂ ਵੀ ਕੁਝ ਬਚੂਗਾ। ਇਹ ਆ ਲੈ ਮਿੱਤਰ ਨੇ ਚਲਾਤਾ ਸਿਸਟਮ ਜਾਂ ਹੁਣ ਬਾਈ ਸੌ ਫੁੱਟ ਤੇ ਕਰਨਾ ਇਹ?
ਇਹ ਆਪਾਂ ਕਰਾਂਗੇ ਸਾਢੇ ਤਿੰਨ ਸੌ ਦੇ।
ਸਾਢੇ ਤਿੰਨ ਸੌ। ਕਿੰਨੇ ਦੀ ਮੋਟਰ ਪਊਗੀ ਇਹ 'ਚ ਫਿਰ?
ਇਹ ਚ ਪੈ ਜਾਊਗੀ ਮੇਰੇ ਖਿਆਲ ਤੋਂ ਵੀਹ ਦੀ।
ਅੱਗੇ ਵੀ ਤੁਸੀਂ ਕਰਦੇ ਹੋ ਜਗਰਾਉਂ ਤੋਂ ਬਿਨਾਂ ਪਹਿਲਾਂ?
ਹਾਂਜੀ ਹਾਂਜੀ।
ਕਈ ਸ਼ਹਿਰਾਂ 'ਚ ਲੱਗ ਗਿਆ ਇਹ?
ਹਰ ਜਗ੍ਹਾ ਜਿੱਥੇ ਮਿਲਦਾ ਕੰਮ ਉੱਥੇ।
ਬਨੂੜ ਤੋਂ ਆਏ ਹੋਏ ਨੇ ਬਾਈ ਤੇ।
ਲਓ ਜੀ, ਅਗਲੀ ਪੈਪ ਪਾਉਣ ਲੱਗੇ ਆ ਇਹ ਹੁਣ ਸਿਸਟਮ ਦੇ ਨਾਲ। ਤੁਸੀਂ ਦੇਖੋ ਵੀ ਕਿੱਡੀ ਮੋਟੀ ਪੈਪ ਹੈ, ਧਰਤੀ ਦੀ ਹਿੱਕ ਪਾੜਦੀ ਜਾਂਦੀ ਆ ਇਹ। ਤੇ ਹੁਣ ਅਗਲੀ ਪੈਪ ਦਾ ਜੋੜ ਪਾਇਆ ਜਾਊਗਾ, ਜਿਵੇਂ ਆਪਾਂ ਸਮਰਸੀਬਲ ਤੇ ਆਮ ਦੇਖਦੇ ਹੁੰਦੇ ਆ। ਪੰਜਾਬੀਓ, ਬਚਾ ਲਓ ਜੇ ਪਾਣੀ ਬਚਾ ਹੁੰਦਾ। ਪੰਜਾਬ ਦੀ ਹਵਾ, ਪਾਣੀ ਸਭ ਕੁਝ ਦੂਸ਼ਿਤ ਹੋ ਰਿਹਾ। ਸੋ ਆਹ ਹਾਲ ਹੁਣ ਸ਼ਹਿਰ ਸ਼ਹਿਰ ਹੋ ਗਏ। ਸਰਕਾਰ ਇਹਦੇ ਵਾਸਤੇ ਪੈਸੇ, ਪ੍ਰੋਜੈਕਟ ਦੇ ਵਾਸਤੇ ਪੈਸੇ ਰੱਖਣ ਲੱਗ ਗਈ। ਕਿਉਂ? ਕਿਉਂਕਿ ਪੀਣ ਯੋਗ ਪਾਣੀ ਲੋਕਾਂ ਨੂੰ ਦੇਣਾ ਹੈ।